ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਦੇ ਆਪਾਂ ਵੀਡੀਓ ਲੈ ਕੇ ਗੋਲ ਪਰਨੇ ਵੀਡੀਓ। ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਕੰਘਾ ਕਰ ਲੈਣਾ ਹੈ। ਕੇਸਾਂ ਨੂੰ ਕੰਘਾ ਕਰਨ ਤੋਂ ਬਾਅਦ ਫਿਰ ਜਿਹੜਾ ਆਪਾਂ ਸਿਰ ਦੇ ਸੈਂਟਰ 'ਚ ਨੱਕ ਦੀ ਸੀਧ ਜਿਹੜਾ ਆਪਾਂ ਜੂੜਾ ਕਰਨਾ ਹੈ। ਆਪਣਾ ਨੱਕ ਦੀ ਸੀਧ ਜਿਹੜਾ ਆਪਾਂ ਜੂੜਾ ਕਰਕੇ, ਜਿਹੜਾ ਤੁਸੀਂ ਜੂੜਾ ਉਹ ਗੱਠ ਵਾਲਾ ਵੀ ਕਰ ਸਕਦੇ ਹੋ, ਬਿਨਾਂ ਗੱਠ ਵਾਲਾ ਵੀ ਕਰ ਸਕਦੇ ਹੋ। ਅਤੇ ਫਿਰ ਜਿਹੜਾ ਆਪਾਂ ਜੂੜਾ ਕਰਕੇ ਜਿੰਨਾ ਵੀਰਾਂ ਦਾ ਅੰਮ੍ਰਿਤ ਛਕਿਆ ਉਹਨਾਂ ਵੀਰਾਂ ਨੇ ਜਿਹੜਾ ਆਪਣਾ ਕੰਘਾ ਉਹ ਆਪਣੀ ਪਰਨੇ ਦੀ ਦੀ ਬੈਕ ਸਾਈਡ 'ਤੇ ਲੈ ਲੈਣਾ ਹੈ। ਅਤੇ ਫਿਰ ਜਿਹੜਾ ਆਪਾਂ ਪਰਨ ਲਿਆ, ਜੇ ਇਹਦੀ ਲੈਂਥ ਦੀ ਗੱਲ ਕਰੀਏ ਤਾਂ ਇਹਦੀ ਲੈਂਥ ਹੈਗੀ ਢਾਈ ਮੀਟਰ। ਕੱਪੜਾ ਜਿਹੜਾ ਆਪਾਂ ਹੋਇਆ ਵਰਤਿਆ। ਅਤੇ ਸਭ ਤੋਂ ਜਿਹੜਾ ਆਪਾਂ ਪਹਿਲਾਂ ਪਹਿਲਾਂ ਲੜ ਲਾਉਣਾ, ਜਿਹੜਾ ਆਪਾਂ ਲੜ ਨੂੰ ਇੱਕ ਵਾਰ ਅੰਦਰ ਦੋ ਕਿਨਾਰੇ ਹੁੰਦੇ ਆ, ਉਹਨੂੰ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰ ਲੈਣਾ। ਉਹਦੀ ਟ੍ਰਾਇੰਗਲ ਪੂਣੀ ਬਣਾ ਕੇ ਜੂੜੇ ਦੇ ਥੱਲੇ 'ਚ ਲਿਆ ਕੇ ਮੱਥੇ ਦੇ ਉੱਤੇ ਜੀ ਰੱਖ ਕੇ ਜਿਹੜਾ ਆਪਾਂ ਲੜ ਆ ਉਹ ਬੈਕ 'ਤੇ ਲੈ ਜਾਣਾ, ਕੰਨ ਦੇ ਦੋਨਾਂ ਕੰਨਾਂ ਦੇ ਉੱਤੇ ਜੀ ਲੈ ਕੇ ਆਵਾਂਗੇ। ਉਸ ਤੋਂ ਅਗਲਾ ਲੜ ਜਿਹੜਾ ਆਪਾਂ ਕੰਨ ਆਪਣਾ ਜਿੰਨ ਜਿਸ ਹਿਸਾਬ ਨਾਲ ਤੁਸੀਂ ਕੰਨ ਕਵਰ ਕਰਨਾ ਚਾਹੁੰਦੇ ਹੋ, ਉਹਨਾਂ ਜਿਹੜਾ ਆਪਾਂ ਕੰਨ ਕਵਰ ਕਰਕੇ ਅਤੇ ਫਿਰ ਜਿਹੜੇ ਆਪਾਂ ਲੜ 'ਚ ਜਿੰਨੇ ਆਪਣੇ ਵਾਲ ਪੈਂਦੇ ਹੋਣਗੇ ਉਹ ਵਾਲਾਂ ਨੂੰ ਲੋਟ ਕਰਕੇ ਜਿਹੜਾ ਆਪਾਂ ਨੂੰ ਲਗਾ ਦੇਣਾ। ਅਤੇ ਹੁਣ ਜਿਹੜਾ ਆਪਾਂ ਪਹਿਲੇ ਲੜ ਲਾਇਆ ਉਹ 'ਚ ਜਿਹੜਾ ਆਪਾਂ ਬਾਈ ਫੇਰ ਲੈਣਾ ਅਤੇ ਉਸਨੂੰ ਸੈੱਟ ਕਰ ਲੈਣਾ। ਅਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਅਤੇ ਫਿਰ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਦੋ ਹੀ ਕਿਨਾਰੇ, ਦੋ ਕਿਨਾਰੇ ਹੁੰਦੇ ਆ, ਇੱਕ ਕਿਨਾਰੇ ਨੂੰ ਜ਼ਿਆਦਾ ਖੋਲ੍ਹ ਕੇ ਪਹਿਲਾਂ ਉਹਨੂੰ ਜ਼ਿਆਦਾ ਖੋਲ੍ਹ ਲੈਣਾ ਅਤੇ ਫਿਰ ਅੰਦਰ ਨੂੰ ਫੋਲਡ ਕਰਾਂਗੇ। ਫੋਲਡ ਕਰਕੇ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਦੋ ਹੀ ਕਿਨਾਰੇ ਇਕੱਠੇ ਕਰਕੇ ਇੱਕ ਟਾਈਪ ਦੀ ਪੂਣੀ ਬਣਾ ਲੈਣੀ ਉਹਦੀ। ਉਹ ਜਿਹੜੇ ਆਪਣੇ ਤੁਸੀਂ ਵਾਲ ਜਿਹੜੇ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਅਤੇ ਫਿਰ ਜਿਹੜਾ ਆਪਾਂ ਲੜ ਲਗਾ ਕੇ ਉਹਦੀ ਸੈਟਿੰਗ ਕਰ ਲੈਣੀ ਹੈ। ਅਤੇ ਨਾਲ ਦੀ ਨਾਲ ਵਾਲ ਜਿਹੜੇ ਆਪਾਂ ਉਹ ਲੋਟ ਕਰੀ ਜਾਣੇ ਹਨ।
ਜਿਹੜਾ ਆਪਾਂ ਉੱਤੇ ਲੜ ਛੱਡੇ ਉਹਨਾਂ ਜਿਹੜਾ ਆਪਾਂ ਸਾਰਾ ਕਵਰ ਕਰ ਲੈਣਾ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਕੇ ਉਹ ਜਿਹੜੇ ਆਪਾਂ ਵਾਲ ਉਹ ਪਾਉਣੇ ਹਨ। ਤੇ ਆਪਣੇ ਹਿਸਾਬ ਨਾਲ ਜਿਹੜੇ ਜਿੰਨੇ ਤੁਸੀਂ ਇਹ 'ਚ ਵਾਲ ਵੱਧ ਜਾਂ ਘੱਟ ਪਾਉਣਾ ਚਾਹੁੰਦੇ ਹੋ, ਤੁਸੀਂ ਵਾਲ ਜਿਹੜੇ ਉਹ ਵੱਧ ਜਾਂ ਘੱਟ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਜਿਹੜਾ ਉੱਤੇ ਲੜ ਛੱਡੇ ਉਹਨਾਂ ਜਿਹੜਾ ਆਪਾਂ ਸਾਰਾ ਕਵਰ ਕਰਕੇ ਜਿਹੜਾ ਉਹਦਾ ਵਾਧੂ ਦਾ ਵਾਧੂ ਦਾ ਕੱਪੜਾ ਬਣ ਜਾਂਦਾ, ਉਹਨੂੰ ਆਪਣੇ ਲੜ ਦੇ ਅੰਦਰ ਦੇ ਲੈਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਉਹਨਾਂ 'ਚ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਜਿਹੜੀ ਆਪਾਂ ਲੋਡ ਕਰ ਉਹਨਾਂ ਨੂੰ ਲੋਡ ਕਰ ਲੈਣਾ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਨੇ ਆਪਣੇ। ਦੋ ਹੀ ਲੜ ਇਕੱਠੇ ਕਰਕੇ ਉਹ ਜਿਹੜੇ ਆਪਾਂ ਆਪਾਂ ਜਿਹੜਾ ਲੜ ਨੂੰ ਸ਼ੇਪ ਲੋਡ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ। ਜਿਹੜਾ ਤੁਸੀਂ ਆਖਰੀ ਜਿਹੜਾ ਆਪਣਾ ਲਾਸਟ ਲੜ ਹੁੰਦਾ, ਉਹਨਾਂ ਜਿਹੜਾ ਆਪਾਂ ਤੁਸੀਂ ਵਲ ਜਾਂ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਸਕਦੇ ਹੋ।
ਤੇ ਜਿਹੜੀ ਆਪਣੀ ਪਰਨੇ ਦੀ ਸ਼ੇਪ ਜਿਹੜੀ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਜਿਹੜਾ ਬਾਕੀ ਬਾਕੀ ਦਾ ਲੜ ਬਚੂਗਾ, ਉਹਨੂੰ ਜਿੱਥੇ ਆਪਾਂ ਲੜ ਬੈਕ ਤੋਂ ਦੱਬ ਦਿੰਦੇ ਆ, ਉੱਥੋਂ ਜਿਹੜਾ ਲੜ ਨੂੰ ਥੱਲੇ 'ਚ ਲਿਆ ਕੇ ਉੱਤੇ ਜਿਹੜਾ ਲੜ ਨੂੰ ਦੱਬ ਦੇਣਾ ਹੈ। ਤੇ ਜਿਹੜੇ ਤੁਸੀਂ ਵਾਲ ਨੇ ਜਿਹੜੇ ਆਪਣੇ ਲੋਟ ਕਰਨ ਲਈ ਸੂਈ ਜਾਂ ਪੱਗ ਪਿੰਨ ਜਾਂ ਬਾਜ ਵਰਤ ਸਕਦੇ ਹੋ। ਤੇ ਜਿਹੜੇ ਜਿਹੜੇ ਆਪਣੇ ਕੇਸ ਬਾਹਰ ਰਹਿੰਦੇ ਆ, ਉਹਨਾਂ ਨੂੰ ਆਪਾਂ ਬਾਜ ਨਾਲ ਜਿਹੜਾ ਆਪਾਂ ਅੰਦਰ ਕਰ ਲੈਣਾ ਹੈ। ਤੇ ਜਿਹੜੇ ਆਪਣੀ ਪਰਨੇ ਜਿਹੜੀ ਆਪਾਂ ਸੈਟਿੰਗ ਆ ਜਿਹੜੀ, ਉਹ ਵੀ ਨਾਲ ਨਾਲ ਕਰਕੇ ਪਰਨੇ ਜਿਹੜਾ ਆਪਾਂ ਫਾਈਨਲ ਟੱਚ ਦੇ ਲੈਣਾ ਹੈ। ਉੱਤੇ ਇੱਕ ਵਾਰ ਬਾਅਦ ਜ਼ਰੂਰ ਫੇਰਾਂਗੇ ਤਾਂ ਜਿਹੜਾ ਆਪਣਾ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਰਹੇ। ਤੇ ਜਲਦੀ ਹੀ ਲੈ ਕੇ ਆਏ ਹੁੰਦੇ ਆ। ਵੀਡੀਓ ਦੇਖ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।